ਫੇਰ ਤੁਹਾਡਾ ਸਵਾਗਤ ਹੈ। ਵੇਖਣ ਵਿੱਚ ਆਉਂਦਾ ਹੈ ਕਿ ਵੱਖ-ਵੱਖ ਸੰਸਥਾਵਾਂ ਲੋਕਾਂ ਦੇ ਹਿੱਤਾਂ ਵਿੱਚ ਕੰਮ ਕਰਦੀਆਂ ਹਨ ਅਤੇ ਮੁਸ਼ਕਿਲਾਂ ਵੇਲੇ ਵੱਖ-ਵੱਖ ਉਪਰਾਲੇ ਕਰਕੇ ਆਪਣਾ ਸਾਥ ਨਿਭਾਉਂਦੀਆਂ ਹਨ। ਅੰਮ੍ਰਿਤਸਰ ਦੇ ਲੋਹਗੜ੍ਹ ਗੇਟ ਨਜ਼ਦੀਕ ਇੰਸਟੀਚਿਊਟ ਫਾਰ the blind ਚਲਾਇਆ ਜਾ ਰਿਹਾ ਹੈ, ਨੇਤਰਹੀਣ ਬੱਚਿਆਂ ਦੀ ਸੇਵਾ ਕਰਦਿਆਂ ਜਿਸ ਨੂੰ ਸੌ ਸਾਲ ਤੋਂ ਉੱਪਰ ਸਮਾਂ ਹੋ ਗਿਆ ਹੈ। ਅਸੀਂ ਆਪਣੇ ਚੈਨਲ ਰਾਹੀਂ ਇਸ ਸੰਸਥਾ ਦੇ ਉਪਰਾਲੇ ਬਾਰੇ ਆਪ ਜੀ ਨੂੰ ਜਾਣੂ ਕਰਵਾਉਂਦੇ ਹਾਂ। ਲੋਕ ਆਪਣੇ ਵੱਖ-ਵੱਖ ਪ੍ਰੋਗਰਾਮ ਇਸ ਥਾਂ ਤੇ ਰਹਿ ਰਹੇ ਬੱਚਿਆਂ ਨਾਲ ਮਨਾਉਣਾ ਪਸੰਦ ਕਰਦੇ ਹਨ। ਆਪਣਾ ਜਨਮ ਦਿਨ, ਵਿਆਹ ਦੀ ਸਾਲਗਿਰਹ ਅਤੇ ਘਰ ਦੇ ਵੱਡਿਆਂ ਨੂੰ ਯਾਦ ਕਰਕੇ ਅਸੀਂ ਅਕਸਰ ਹੋਟਲ ਜਾਂ ਰੈਸਟੋਰੈਂਟ ਜਾ ਕੇ ਮਨਾਉਂਦੇ ਹਾਂ ਅਤੇ ਕਾਫੀ ਪੈਸਾ ਖਰਚ ਕਰਦੇ ਹਾਂ। ਨੇਤਰਹੀਣ ਬੱਚਿਆਂ ਨੂੰ ਸੰਭਾਲਦੀ ਸੰਸਥਾ ਨਾਲ ਅਸੀਂ ਆਪਣੇ ਇਹ ਦਿਨ ਮਨਾ ਸਕਦੇ ਹਾਂ, ਜਿਸ ਨਾਲ ਪੈਸਾ ਘੱਟ ਖਰਚ ਹੋਵੇਗਾ ਅਤੇ ਬੱਚਿਆਂ ਦੀਆਂ ਅਸੀਸਾਂ ਮਿਲਣਗੀਆਂ।
ਨਾਮ ਜੀ ਬਲਜੀਤ ਸਿੰਘ ਜੀ ਆਪਣਾ, ਤੇ ਮੈਸੇਜ ਇਹੀ ਹੈ ਵੀ ਆਪਾਂ ਬਾਹਰ ਵੀ ਬਹੁਤ ਨਜਾਇਜ਼ ਖਰਚੇ ਕਰਦੇ ਹਾਂ ਤੇ ਮਨ ਦੇ ਵਿੱਚ ਗੱਲ ਆਈ ਵੀ ਚਲੋ ਇੱਥੇ ਜੋ ਕੁਛ ਹੋ ਸਕਦਾ ਅਸੀਂ ਕਰ ਕਰੀਏ, ਕਿਉਂਕਿ ਇੱਥੇ ਦੇ ਕਰਨਾ ਬਹੁਤ ਮਤਲਬ ਕਿ ਚੰਗੀ ਗੱਲ ਹੀ ਆ ਵੀ ਹਰ ਕਿਸੇ ਨੂੰ ਸੋਚਣਾ ਚਾਹੀਦਾ ਇਸ ਗੱਲ ਬਾਰੇ ਕਿ ਹਰ ਕੋਈ ਬੰਦਾ ਇਸ ਤਰ੍ਹਾਂ ਕਰੇ। ਤੇ ਪਰ ਨਹੀਂ ਨਿਕਲਦਾ ਟਾਈਮ, ਮਹਾਰਾਜ ਨੇ ਟਾਈਮ ਕੱਢਿਆ ਥੋੜ੍ਹਾ ਬਹੁਤਾ, ਜੋ ਕੁਛ ਹੋਇਆ ਅਸੀਂ ਕਰਨ ਲੱਗੇ ਜੋ ਸਾਡੇ ਕੋਲ ਸਰੇਗਾ। ਲੋਕਾਂ ਨੂੰ ਇਹੀ ਸੰਦੇਸ਼ ਹੈ ਵੀ ਚਲੋ ਤੁਸੀਂ ਨਸ਼ੇ 'ਚ ਵੀ ਪੈਸੇ ਖਰਚ ਕਰਦੇ, ਹੋਰ ਚੀਜ਼ਾਂ 'ਚ ਵੀ ਖਰਚ ਕਰਦੇ ਜੋ, ਗਲਤ ਚੀਜ਼ਾਂ 'ਚ ਕਈਆਂ ਥਾਵਾਂ 'ਤੇ ਖਰਚ ਕਰਦੇ ਜੋ, ਤੇ ਤੁਹਾਨੂੰ ਇੱਥੇ ਖਰਚ ਕਰਨਾ ਚਾਹੀਦਾ, ਚੰਗੇ ਕੰਮ 'ਚ ਵੀ ਖਰਚ ਕਰਨਾ ਚਾਹੀਦਾ ਤੁਹਾਨੂੰ। ਲੋਕਾਂ ਨੂੰ ਇਹ ਸੰਦੇਸ਼ ਹੈ ਕਿ ਭਲਾਈ ਦੇ ਕੰਮ 'ਤੇ ਤੁਸੀਂ ਖਰਚਾ ਕਰੋ।
ਹਾਂਜੀ, ਮੇਰਾ ਨਾਮ ਜਤਿੰਦਰ ਸਿੰਘ। ਇਹ ਮੇਰੇ ਦਿਲ ਦੀ ਬਹੁਤ ਚਿਰ ਦੀ ਤਮੰਨਾ ਸੀ ਕਿ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣ, ਪਰ ਟਾਈਮ ਨਹੀਂ ਸੀ ਲੱਗਦਾ। ਚਲੋ ਨਾਮ ਇੱਥੇ ਵਾਰੀ ਬਹੁਤ ਸ਼ਰਧਾਲੂ ਆਉਂਦੇ ਨੇ, ਵਾਰੀ ਬਹੁਤ ਲੇਟ ਆਉਂਦੀ ਹੈ। ਜਦੋਂ ਸਾਡੀ ਵਾਰੀ ਆਈ, ਫਿਰ ਅਸੀਂ ਜਿੰਨੇ ਜੋਗੇ ਹੈਗੇ ਉਨੇ ਜੋਗਾ ਅਸੀਂ ਕੀਤਾ। ਬਾਕੀ ਲੋਕਾਂ ਨੂੰ ਵੀ ਇਹੋ ਚਾਹੀਦਾ ਵੀ ਵੇਸਟ ਖਾਣ ਕਰਨ ਨਾਲੋਂ ਪੈਸੇ ਇੱਥੇ ਬੱਚਿਆਂ ਦੀ ਮਦਦ ਕੀਤੀ ਜਾਵੇ, ਇਹਦੇ ਨਾਲ ਸਾਨੂੰ ਬਹੁਤ ਅਸੀਸਾਂ ਮਿਲਣਗੀਆਂ।
ਅਸੀਂ ਇਸ ਵੇਲੇ ਖੜ੍ਹੇ ਹਾਂ ਲੋਹਗੜ੍ਹ ਨਜ਼ਦੀਕ ਇੰਸਟੀਚਿਊਟ ਫਾਰ the blind ਵਿੱਚ। ਇਸ ਇੰਸਟੀਚਿਊਟ ਦੇ ਅਸੀਂ ਪਹਿਲਾਂ ਵੀ ਪ੍ਰੋਗਰਾਮ ਕਰ ਚੁੱਕੇ ਹੋਏ ਹਾਂ, ਕਾਫੀ ਕਵਰੇਜ ਕੀਤੀ ਹੈ, ਕਿਉਂਕਿ ਜੋ ਇਹ ਸੰਸਥਾ ਹੈ ਉਹ ਬਲਾਈਂਡ ਬੱਚਿਆਂ ਵਾਸਤੇ ਜੋ ਕਰ ਰਹੀ ਹੈ ਉਹ ਅਸੀਂ ਕਿਤੇ ਹੋਰ ਨਹੀਂ ਵੇਖਿਆ। ਇੱਕ ਸੌ ਇੱਕ ਸਾਲ ਆਲਮੋਸਟ ਇਹਨਾਂ ਨੂੰ ਹੋ ਗਏ ਨੇ ਇਸ ਸੰਸਥਾ ਨੂੰ ਚਲਾਉਂਦੇ, ਔਰ ਇੰਨੇ ਸਾਲਾਂ ਦੇ ਵਿੱਚ ਬਹੁਤ ਹੀ ਬਹੁਤ ਜ਼ਿਆਦਾ ਇਹਨਾਂ ਨੇ ਬੈਨੀਫਿਟ ਦਿੱਤੇ ਨੇ ਬਲਾਈਂਡ ਸਟੂਡੈਂਟਸ ਨੂੰ, ਪੜ੍ਹਾਇਆ ਵੀ ਹੈ, ਲਿਖਾਇਆ ਵੀ ਹੈ, ਉਹਨਾਂ ਦਾ ਪਾਲਣ ਵੀ ਕੀਤਾ ਤੇ ਰੋਟੀ ਪਾਣੀ ਵੀ ਉਹਨਾਂ ਦੀ ਦੇਖੀ ਔਰ ਬਾਅਦ 'ਚ ਨੌਕਰੀਆਂ ਵੀ ਲਵਾਈਆਂ। ਅਸੀਂ ਇਹ ਚੀਜ਼ ਵੇਖਦੇ ਹਾਂ ਕਿ ਲੋਕ ਆਪਣੇ ਬਰਥਡੇ ਵਗੈਰਾ ਮਨਾਉਂਦੇ ਆ, ਬਾਹਰ ਪਾਰਟੀਜ਼ ਕਰਦੇ ਆ, ਮਹਿੰਗੇ ਰੈਸਟੋਰੈਂਟਸ ਵਿੱਚ ਜਾਂਦੇ ਆ, ਹੋਟਲਸ ਵਿੱਚ ਜਾਂਦੇ ਆ, ਲੇਕਿਨ ਕਿਆ ਅਸੀਂ ਆਪਣੇ ਬਰਥਡੇਜ਼ ਜਿਹੜੇ ਨੇ ਉਹ ਇਸ ਜਗ੍ਹਾ ਤੇ ਨਹੀਂ ਮਨਾ ਸਕਦੇ? ਲੋਕੀ ਆਉਂਦੇ ਨੇ ਇੱਥੇ ਕਿਉਂਕਿ ਨਾਸ਼ਤੇ ਦਾ, ਦੁਪਹਿਰ ਦੇ ਖਾਣੇ ਦਾ ਔਰ ਰਾਤ ਦੀ ਰੋਟੀ ਜਿਹੜੀ ਹੈਗੀ ਹੈ ਇਹਦੀ ਪਰਚੀ ਕੱਟੀ ਜਾਂਦੀ ਹੈ, ਪਰਚੀ ਕਟਾਈ ਜਾਂਦੀ ਹੈ। ਕੋਈ ਨਾ ਕੋਈ ਇਵੈਂਟ ਹੋਵੇ, ਫੰਕਸ਼ਨ ਹੋਵੇ, ਅਸੀਂ ਇੱਥੇ ਆ ਸਕਦੇ ਹਾਂ। ਇੱਕ ਦਿਨ ਪ੍ਰਾਇਰ ਇਨਫੋਰਮੇਸ਼ਨ ਉਹਨਾਂ ਨੂੰ ਦੇਣੀ ਹੁੰਦੀ ਹੈ, ਉਹਦੇ ਬਾਅਦ ਉਸ ਟਾਈਮ ਦਾ ਖਾਣਾ ਜਿਹੜਾ ਹੈ ਉਹਨਾਂ ਦੇ ਨਾਲ ਬੈਠ ਕੇ ਅਸੀਂ ਖਾ ਸਕਦੇ ਹਾਂ, ਇੰਜੋਏ ਕਰ ਸਕਦੇ ਹਾਂ। ਅਸੀਸਾਂ ਲਈਏ ਇਹਨਾਂ ਬੱਚਿਆਂ ਦੀ, ਕਿਉਂਕਿ ਬਾਹਰ ਜਿਹੜਾ ਅਸੀਂ ਪੈਸਾ ਦਿੰਦੇ ਹਾਂ ਉਹ ਤੇ ਵਿਅਰਥ ਚਲਾ ਜਾਂਦਾ ਹੈ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, Fastway ਨਿਊਜ਼।
ਸਰਦਾਰ ਸੇਵਾ ਸਿੰਘ।